ਮੇਰਾ ਨਾਮ ਪੁਸ਼ਕਰ ਨੰਦਾ ਐਡਵੋਕੇਟ।
ਅੱਛਾ ਜੀ, ਇਹ
ਸਨਾਤਨ ਕ੍ਰਾਂਤੀ ਦਲ ਗੁਰਦਾਸਪੁਰ।
ਅੱਛਾ ਜੀ, ਅੱਜ ਕੀ
ਅਸੀਂ ਕੁਝ ਦਿਨ ਪਹਿਲੇ ਐਸਐਸਪੀ ਗੁਰਦਾਸਪੁਰ ਨੂੰ ਇੱਕ ਮੰਗ ਪੱਤਰ ਦਿੱਤਾ ਸੀ ਕਿ ਸ਼ਹਿਰ ਦੇ ਵਿੱਚ ਕੁਝ ਅਪ੍ਰਵਾਸੀ ਲੋਕ ਆ ਕੇ ਠਹਿਰ ਰਹੇ ਆ। ਉਹ ਆਉਂਦੇ ਕਿਸੇ ਹੋਰ ਮੰਤਵ ਨਾਲ ਆ, ਕੰਮ ਉਹਨਾਂ ਦੇ ਕਿਸੇ ਹੋਰ ਮੰਤਵ ਨਾਲ ਨੇ, ਨਾ ਉਹਨਾਂ ਕੋਲ ਪ੍ਰੋਪਰ ਆਪਣੀ ਆਇਡੈਂਟੀਫਿਕੇਸ਼ਨ ਹੈਗੀ, ਨਾ ਵੈਰੀਫਿਕੇਸ਼ਨ ਹੈਗੀ ਆ। ਉਹਦੇ ਵਾਸਤੇ ਕਿ ਅਸੀਂ ਉਹਨਾਂ ਨੂੰ ਮੰਗ ਪੱਤਰ ਦਿੱਤਾ ਸੀ, ਇਹਨਾਂ ਸਾਰਿਆਂ ਦੀ ਵੈਰੀਫਿਕੇਸ਼ਨ ਕੀਤੀ ਜਾਵੇ ਤੇ ਇਹ ਕੌਣ ਕੌਣ ਨੇ, ਇਹਨਾਂ ਕੋਲ ਸਾਰੇ ਪ੍ਰੂਫ ਲਏ ਜਾਣ। ਉਸੇ ਵਾਸਤੇ ਅਸੀਂ ਕਿਹਾ ਸੀ ਸ਼ਹਿਰ ਜਿੱਥੇ ਜਿੱਥੇ ਵੀ ਇਹ ਅਪ੍ਰਵਾਸੀ ਲੋਕ ਆਏ ਦੇ ਠਹਿਰੇ ਹੋਏ ਆ, ਇਹਨਾਂ ਦੀ ਪੁੱਛਿਆ ਜਾਵੇ ਕਿ ਇਹਦੀਆਂ ਕਾਰਵਾਈਆਂ ਕੀ ਹੈ। ਤੇ ਇਸੇ ਤਰ੍ਹਾਂ ਇਹ ਸੜਕਾਂ ਤੇ ਆਪਣੇ ਕੁਝ ਪਾਰਟੀਕੂਲਰ ਡੇ ਤੇ ਆ ਕੇ ਸੜਕਾਂ ਰੋਕ ਕੇ ਆਪਣਾ ਧਾਰਮਿਕ ਕੰਮ ਕਰਦੇ ਨੇ, ਉਹ ਬਿਨਾਂ ਕਿਸੇ ਪਰਮਿਸ਼ਨ ਤੋਂ। ਤਾਂ ਅਸੀਂ ਇਹ ਵੀ ਕਿਹਾ ਸੀ ਸਾਨੂੰ ਪਤਾ ਕੀਤਾ ਜਾਵੇ ਕਿ ਆਇਆ ਕਿਸੇ ਅਧਿਕਾਰੀ ਤੋਂ ਪਰਮਿਸ਼ਨ ਲੈ ਕੇ ਕਰਦੇ ਪਏ ਜਾਂ ਉੱਦਾਂ ਹੀ ਕਰਦੇ ਪਏ ਆ। ਤਾਂ ਅਸੀਂ ਅੱਜ ਸਾਰੇ ਸਦੱਸਿਆ ਉਹ ਸਨਾਤਨ ਕ੍ਰਾਂਤੀ ਦਲ ਦੇ ਇਸ ਗੱਲ ਨੂੰ ਵੇਖਣ ਵਾਸਤੇ ਕਿ ਸਰਕਾਰ ਨੇ ਸਾਡੀ ਨੇ ਇਹਨਾਂ ਨੇ ਕੁਝ ਕੀਤਾ ਕਿ ਨਹੀਂ ਕੀਤਾ, ਜੋ ਇੱਥੇ ਕੁਝ ਹੋ ਰਿਹਾ ਵਾ, ਅਸੀਂ ਸਾਰੇ ਸ਼ਹਿਰ 'ਚ ਇੱਕ ਅੱਜ ਮਾਰਚ ਕੱਢਾਂਗੇ ਤੇ ਉਹਨੂੰ ਦੇਖਣ ਦੀ ਕੋਸ਼ਿਸ਼ ਆ ਕਿ ਕਿਤੇ ਕਿਤੇ ਕੁਝ ਐਸਾ ਹੋ ਤੇ ਨਹੀਂ ਰਿਹਾ, ਤੇ ਜੋ ਹੋ ਰਿਹਾ ਤਾਂ ਅਸੀਂ ਸਰਕਾਰ ਦੇ ਧਿਆਨ 'ਚ ਫਿਰ ਲਿਆਵਾਂਗੇ।
ਸ਼੍ਰੀ ਰਾਮ ਜੀ, ਮੈਂ ਗੁਰਦਾਸਪੁਰ ਸਨਾਤਨ ਕ੍ਰਾਂਤੀ ਦਲ ਦਾ ਮੈਂਬਰ ਹਾਂ ਅਤੇ ਆਪਣੀ ਜ਼ਿੰਮੇਵਾਰੀ ਨਾਲ ਇਹ ਸਮਝਦਾ ਕਿ ਮੈਨੂੰ ਆਪਣੇ ਸ਼ਹਿਰ ਬਾਰੇ ਸੋਚਣਾ ਚਾਹੀਦਾ, ਕਿਉਂਕਿ ਕੁਛ ਥੋੜ੍ਹੇ ਹੀ ਸਮੇਂ ਤੋਂ, 2-3 ਸਾਲ ਤੋਂ ਅਸੀਂ ਦੇਖ ਰਹੇ ਹਾਂ ਕਿ ਅਪ੍ਰਵਾਸੀ ਜਿਹੜੇ ਨੇ ਬਹੁਤ ਜ਼ਿਆਦਾ ਤਾਦਾਦ 'ਚ ਵੱਧ ਰਹੇ ਨੇ। ਕੁਛ ਰੇਹੜੀਆਂ ਫੜੀਆਂ ਤੇ ਆ ਗਏ ਨੇ, ਕੁਛ ਫਰੂਟ ਦਾ ਕੰਮ ਕਰ ਰਹੇ, ਕੁਛ ਸਬਜ਼ੀ ਦਾ, ਪੀਓਪੀ, ਇਹ ਉਹ ਸਾਰੇ ਮਤਲਬ ਕੰਮ ਸਾਂਭ ਚੁੱਕੇ ਨੇ। ਦੁਕਾਨਾਂ ਵੀ ਬਹੁਤ ਜ਼ਿਆਦਾ ਉਹਨਾਂ ਨੇ ਫੈਲਾ ਲਈਆਂ। ਪਰ ਅੱਜ ਦਾ ਵਿਸ਼ਾ ਸਿਰਫ ਇਹੀ ਹੈ ਕਿ ਅਸੀਂ ਇੱਕ ਗੁਰਦਾਸਪੁਰ ਸ਼ਹਿਰ ਦਾ ਚੱਕਰ ਲਾਣਾ, ਜਿਸ 'ਚ ਅਸੀਂ ਦੇਖ ਸਕੀਏ ਕਿ ਇੱਕ ਧਾਰਮਿਕ ਕੰਮ ਕਿਸੇ ਦੀ ਮਨਜ਼ੂਰੀ ਨਾਲ ਕਰਦੇ ਆ ਜਾਂ ਗੈਰ ਮਨਜ਼ੂਰੀ ਨਾਲ ਕਰਦੇ ਆ। ਇਸ ਚੀਜ਼ ਨੂੰ ਦੇਖਦੇ ਹੋਏ ਅਸੀਂ ਅਗਰ ਜੇ ਗਲਤ ਹੋਇਆ ਤੇ ਅਸੀਂ ਕੁਝ ਵੀ ਸਟੈਪ ਚੁੱਕਾਂਗੇ, ਪਰ ਸਾਰਾ ਕਾਨੂੰਨ ਹੱਥ 'ਚ ਲੈ ਕੇ ਚੁੱਕਾਂਗੇ, ਇੱਦਾਂ ਨਹੀਂ ਚੁੱਕਾਂਗੇ। ਜੋ ਵੀ ਹੋਏਗਾ ਕਾਨੂੰਨੀ ਤਰੀਕੇ ਨਾਲ ਹੋਏਗਾ। ਪਰ ਅਸੀਂ ਇਸ ਵੇਲੇ ਇਕੱਠੇ ਆ, ਮਤਲਬ ਹਿੰਦੂ ਧਰਮ ਪੂਰਾ, ਸਨਾਤਨ ਧਰਮ ਇਕੱਠਾ ਵਾ। ਇਹ ਨਾ ਸੋਚੇ ਕੋਈ ਕਿ ਮਤਲਬ ਇਹ ਇਕੱਠੇ ਨਹੀਂ ਹੋ ਸਕਦੇ ਜਾਂ ਕੁਛ, ਇੱਦਾਂ ਦੀ ਕੋਈ ਗੱਲ ਨਹੀਂ।